ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਉਣ ਲੱਗੇ ਹਾਂ ਭੇਲ ਪੂੜੀ। ਭੇਲ ਪੁਰੀ ਦਾ ਸਮਾਨ ਲਿਆ ਵਾ: ਕੁਰਕੁਰੇ, ਪੰਜਾਬੀ ਤੜਕਾ, ਨਿੰਬੂ ਦੇ ਦੋ ਚਮਚੇ, ਸੌਸ ਲਈ ਆ, ਟਮਾਟਰ, ਪਿਆਜ਼, ਇੱਕ ਇੱਕ ਟਮਾਟਰ ਪਿਆਜ਼ ਲੈ ਲਿਆ ਸੀ। ਆਹ ਮਿਕਸੀ ਆ ਸਾਰਾ, ਦਾਲ, ਲੇਸ, ਮੂੰਗਫਲੀ ਦੇ ਦਾਣੇ, ਖੱਟਾ ਮਿੱਠਾ, ਆਲੂ ਭੁਜੀਆ ਤੇ ਧਨੀਆ ਲੈ ਲਿਆ ਸੀ ਦੋ ਚਮਚੇ, ਮਿਰਚ ਇੱਕ ਕੁੱਟ ਲਈ ਸੀਗੀ, ਇੱਕ ਪਿਆਜ਼ ਤੇ ਇੱਕ ਟਮਾਟਰ। ਪਹਿਲਾਂ ਆਪਾਂ ਕੁਰਕੁਰੇ ਪਾ ਲਾਂਗੇ, ਫਿਰ ਆਪਾਂ ਲੇਸ ਪਾ ਲਾਂਗੇ, ਫਿਰ ਗਿਰੀਆਂ ਪਾ ਲਾਂਗੇ, ਪੰਜਾਬੀ ਤੜਕਾ ਪਾ ਲਾਂਗੇ, ਖੱਟਾ ਮਿੱਠਾ ਨਮਕੀਨ, ਦਾਲ ਪਾ ਲਾਂਗੇ, ਆਲੂ ਭੁਜੀਆ, ਆਹ ਮਿਕਸ ਨਮਕੀਨ। ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਆ, ਜਿੰਨੀ ਚੀਜ਼ ਘਰੇ ਆਪਣੇ ਕੋਲੇ ਹੈਗੀ ਆ। ਇੱਕ ਪਿਆਜ਼ ਪਾ ਲਾਂਗੇ, ਇੱਕ ਟਮਾਟਰ ਪਾ ਲਾਂਗੇ, ਧਨੀਏ ਦੇ ਦੋ ਚਮਚੇ, ਦੋ ਮਿਰਚਾਂ ਆਪਾਂ ਬਰੀਕ ਬਰੀਕ ਕੁੱਟ ਲਈਆਂ ਸੀਗੀਆਂ, ਇੱਕ ਨਿੰਬੂ ਲਿਆ ਵਾ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਂਦੇ ਆ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਇਮਲੀ ਦੇ ਪਾ ਲਾਂਗੇ ਦੋ ਚਮਚੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੁਸੀਂ ਆਪਣੀ ਮਰਜ਼ੀ ਮੁਤਾਬਕ ਹੋਰ ਵੀ ਪਾ ਸਕਦੇ ਆ, ਘੱਟ ਵੀ ਕਰ ਸਕਦੇ, ਵੱਧ ਵੀ ਕਰ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਪਲੀਜ਼ ਮੇਰੀ ਸਪੋਰਟ ਜ਼ਰੂਰ ਕਰਿਓ। ਹੁਣ ਭੇਲ ਪੂਰੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਪਰੋਸਾਂਗੇ।